ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਿਤਾ ਪਰਮੇਸ਼ਰ, ਹੇ ਮੇਰੇ ਜ਼ਿੰਦਾ ਪ੍ਰਭੂ ਜੀ, ਅੱਜ ਅਸੀਂ ਤੇਰੇ ਕਦਮਾਂ ਦੇ ਕੋਲ ਸਹੀ ਸਾਬਤ ਹੋਣ ਲਈ ਨਹੀਂ, ਪਰ ਆਜ਼ਾਦ ਹੋਣ ਲਈ ਆਏ ਹਾਂ। ਹਾਲੇਲੂਇਆ। ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਇਸ ਸਾਹ ਦੇ ਲਈ, ਹਾਲੇਲੂਇਆ, ਇਸ ਦਿਨ ਦੇ ਲਈ, ਕਿਉਂਕਿ ਜਦ ਤੂੰ ਸਾਨੂੰ ਅੱਜ ਵੀ ਜਗਾਇਆ, ਹਾਲੇਲੂਇਆ, ਇਸ ਦਾ ਮਤਲਬ ਤੂੰ ਅਜੇ ਵੀ ਸਾਨੂੰ ਬਦਲਣਾ ਚਾਹੁੰਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰ ਉਸ ਦਾ 100 ਅਧਿਆਇ ਉਸ ਦਾ 5 ਵਚਨ, ਯਹੋਵਾ ਚੰਗਾ ਹੈ, ਉਸ ਦੀ ਦਇਆ ਸਦਾ ਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਧੰਨਵਾਦ ਦੇ ਨਾਲ ਆਪਣੀ ਪ੍ਰਾਰਥਨਾ ਸ਼ੁਰੂ ਕਰਦੇ ਹਾਂ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਮੰਨਦੇ ਹਾਂ ਕਿ ਤੂੰ ਇਸ ਘੜੀ ਵਿੱਚ ਸਾਡੇ ਬਿਲਕੁਲ ਨੇੜੇ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 34 ਅਧਿਆਇ ਉਸ ਦਾ 18 ਵਚਨ, ਯਹੋਵਾ ਟੁੱਟੇ ਦਿਲਾਂ ਦੇ ਨੇੜੇ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅੱਜ ਅਸੀਂ ਉਹ ਭਾਰ ਲੈ ਕੇ ਆਏ ਹਾਂ ਜੋ ਸਾਲਾਂ ਤੋਂ ਦਿਲ ਵਿੱਚ ਬੈਠਾ ਹੈ। ਹਾਲੇਲੂਇਆ। ਗਿਲਾ, ਕੌੜਾਪਨ, ਅਣਮਾਫੀ। ਹਾਲੇਲੂਇਆ। ਸੱਚਮੁੱਚ ਅਸੀਂ ਥੱਕ ਗਏ ਹਾਂ ਇਹ ਭਾਰ ਚੁੱਕ ਕੇ ਜੀਣ ਤੋਂ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਉਸ ਵਚਨ ਨੂੰ ਫੜਦੇ ਹਾਂ ਜੋ ਸਾਨੂੰ ਸਿੱਧੀ ਗੱਲ ਸਿਖਾਉਂਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਅਫੀਸੀਆਂ ਉਸ ਦਾ 4 ਅਧਿਆਇ ਉਸ ਦਾ 32 ਵਚਨ, ਇੱਕ ਦੂਜੇ ਨੂੰ ਮਾਫ ਕਰੋ ਜਿਵੇਂ ਪਰਮੇਸ਼ਰ ਨੇ ਤੁਹਾਨੂੰ ਮਾਫ ਕੀਤਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਮਾਫੀ ਕਮਜ਼ੋਰੀ ਨਹੀਂ, ਮਾਫੀ ਆਜ਼ਾਦੀ ਦਾ ਰਾਸਤਾ ਹੈ। ਹਾਲੇਲੂਇਆ। ਅਸੀਂ ਘੋਸ਼ਣਾ ਕਰਦੇ ਹਾਂ, ਅਸੀਂ ਬਦਲਾ ਨਹੀਂ ਚੁਣਦੇ। ਹਾਲੇਲੂਇਆ। ਅਸੀਂ ਕੌੜਾਪਨ ਨਹੀਂ ਰੱਖਦੇ। ਹਾਲੇਲੂਇਆ। ਅਸੀਂ ਆਜ਼ਾਦੀ ਨੂੰ ਚੁਣਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਮੱਤੀ 6 ਅਧਿਆਇ ਉਸ ਦਾ 15 ਵਚਨ, ਜੇ ਤੁਸੀਂ ਮਨੁੱਖਾਂ ਨੂੰ ਮਾਫ ਨਾ ਕਰੋ ਤਾਂ ਤੁਹਾਡਾ ਪਿਤਾ ਵੀ ਤੁਹਾਨੂੰ ਮਾਫ ਨਹੀਂ ਕਰੇਗਾ। ਹਾਲੇਲੂਇਆ। ਮੇਰੇ ਖੁਦਾ ਬਾਪ, ਇਹ ਡਰਾਉਣੀ ਧਮਕੀ ਨਹੀਂ, ਇਹ ਪਿਆਰ ਦੀ ਚੇਤਾਵਨੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਣਮਾਫੀ ਸਾਡੇ ਦਿਲ ਨੂੰ ਬੰਧਨ ਵਿੱਚ ਰੱਖਦੀ ਹੈ। ਹਾਲੇਲੂਇਆ। ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਨੂੰ ਯਾਦ ਦਿਵਾ ਕਿੰਨਾ ਵੱਡਾ ਕਰਜ਼ਾ ਤੂੰ ਸਾਡੇ ਤੋਂ ਮਾਫ ਕੀਤਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਹੇ ਮੇਰੇ ਪਿਆਰੇ ਪ੍ਰਭੂ ਯਿਸੂ ਜੀ, ਅਸੀਂ ਤੇਰੇ ਕਰੂਸ ਦੇ ਵੱਲ ਤੱਕਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਲੂਕਾ ਉਸ ਦਾ 23 ਅਧਿਆਇ ਉਸ ਦਾ 34 ਅਧਿਆਇ, 34 ਵਚਨ, ਹੇ ਪਿਤਾ, ਇਹਨਾਂ ਨੂੰ ਮਾਫ ਕਰ। ਹਾਲੇਲੂਇਆ। ਖੁਦਾ ਬਾਪ, ਸੱਚਮੁੱਚ ਜਦ ਤੂੰ ਦਰਦ ਵਿੱਚ ਵੀ ਮਾਫ ਕੀਤਾ ਤਾਂ ਅਸੀਂ ਕਿਵੇਂ ਨਾ ਮਾਫ ਕਰੀਏ? ਹਾਲੇਲੂਇਆ। ਅਸੀਂ ਆਪਣੇ ਗੁਨਾਹਾਂ ਨੂੰ ਮੰਨਦੇ ਹਾਂ, ਹਰ ਕਠੋਰ ਸੋਚ ਨੂੰ, ਹਰ ਗੁੱਸਾ, ਹਰ ਨਫ਼ਰਤ, ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸਾਨੂੰ ਮਾਫ ਕਰ ਅਤੇ ਸਾਨੂੰ ਮਾਫ ਕਰਨ ਵਾਲਾ ਦਿਲ ਦੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਅਫਸੀਆਂ ਉਸ ਦਾ 4 ਅਧਿਆਇ ਉਸ ਦਾ 31 ਵਚਨ, ਕੌੜਾਪਨ ਅਤੇ ਕ੍ਰੋਧ ਤੁਹਾਡੇ ਤੋਂ ਦੂਰ ਹੋ ਜਾਵੇ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਅੱਜ ਉਹਨਾਂ ਨਾਵਾਂ ਨੂੰ ਤੇਰੇ ਹੱਥਾਂ ਵਿੱਚ ਦਿੰਦੇ ਹਾਂ ਜਿਨ੍ਹਾਂ ਨੇ ਸਾਨੂੰ ਤੋੜਿਆ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਹਰ ਚਿਹਰਾ, ਹਰ ਯਾਦ, ਹਰ ਜ਼ਖਮ ਤੇਰੇ ਚਰਨਾਂ ਦੇ ਵਿੱਚ ਛੱਡਦੇ ਹਾਂ। ਹਾਲੇਲੂਇਆ। ਅਸੀਂ ਕਹਿੰਦੇ ਹਾਂ, ਅਸੀਂ ਬਦਲੇ ਦੀ ਨਹੀਂ, ਅਸੀਂ ਮਾਫੀ ਦੀ ਰਾਹ ਚੁਣਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 147 ਅਧਿਆਇ ਉਸ ਦਾ 3 ਵਚਨ, ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ। ਹਾਲੇਲੂਇਆ। ਹੇ ਮੇਰੇ ਜ਼ਿੰਦਾ ਪ੍ਰਭੂ ਜੀ, ਮੇਰੇ ਖੁਦਾ ਬਾਪ, ਜਿੱਥੇ ਅਣਮਾਫੀ ਨੇ ਸਾਡੇ ਦਿਲਾਂ ਨੂੰ ਸਖਤ ਕੀਤਾ, ਉੱਥੇ ਤੂੰ ਨਰਮੀ ਭਰ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਸਿਰਫ ਦੂਜਿਆਂ ਨੂੰ ਨਹੀਂ, ਅਸੀਂ ਆਪਣੇ ਆਪ ਨੂੰ ਮਾਫ ਕਰਨਾ ਚਾਹੁੰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਮੱਤੀ 5 ਅਧਿਆਇ ਦਾ 7 ਵਚਨ, ਧੰਨ ਹਨ ਉਹ ਜੋ ਦਇਆਵਾਨ ਹਨ। ਹਾਲੇਲੂਇਆ। ਮੇਰੇ ਖੁਦਾ ਬਾਪ, ਅਸੀਂ ਘੋਸ਼ਣਾ ਕਰਦੇ ਹਾਂ, ਅਸੀਂ ਕੌੜੇ ਨਹੀਂ, ਅਸੀਂ ਦਇਆਵਾਨ ਬਣਾਂਗੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਸਾਡਾ ਭਵਿੱਖ ਅਣਮਾਫੀ ਨਾਲ ਨਹੀਂ, ਪਰ ਮਾਫੀ ਨਾਲ ਬਣੇਗਾ। ਹਾਲੇਲੂਇਆ। ਅਸੀਂ ਨਵੀਂ ਸ਼ੁਰੂਆਤ ਨੂੰ ਚੁਣਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਕਹਾਉਤਾਂ 4 ਅਧਿਆਇ ਉਸ ਦਾ 23 ਵਚਨ, ਆਪਣੇ ਦਿਲ ਦੀ ਰੱਖਿਆ ਕਰ। ਹਾਲੇਲੂਇਆ। ਮੇਰੇ ਖੁਦਾ ਬਾਪ, ਸਾਡੇ ਦਿਲ ਦੀ ਰੱਖਿਆ ਕਰ ਤਾਂ ਜੋ ਪੁਰਾਣੀ ਕੌੜਾਪਣ ਮੁੜ ਨਾ ਆਵੇ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਜਦ ਯਾਦਾਂ ਮੁੜ ਆਉਣ ਤਾਂ ਤੂੰ ਸਾਨੂੰ ਯਾਦ ਦਿਵਾ ਕਿ ਅਸੀਂ ਮਾਫੀ ਚੁਣੀ ਹੈ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਧੰਨਵਾਦ ਕਰਦੇ ਹਾਂ ਇਸ ਆਜ਼ਾਦੀ ਦੇ ਲਈ ਜੋ ਅਸੀਂ ਅੱਜ ਮਹਿਸੂਸ ਕਰਦੇ ਹਾਂ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਵਿਸ਼ਵਾਸ ਦੇ ਨਾਲ ਘੋਸ਼ਣਾ ਕਰਦੇ ਹਾਂ, ਅਸੀਂ ਹਰ ਇੱਕ ਨੂੰ ਮਾਫ ਕਰਦੇ ਹਾਂ ਅਤੇ ਆਪਣੇ ਦਿਲ ਨੂੰ ਆਜ਼ਾਦ ਕਰਦੇ ਹਾਂ। ਹਾਲੇਲੂਇਆ। ਸੱਚਮੁੱਚ ਭਾਰ ਲੱਥ ਗਿਆ ਹੈ। ਹਾਲੇਲੂਇਆ। ਦਿਲ ਹਲਕਾ ਹੋ ਗਿਆ ਹੈ। ਹਾਲੇਲੂਇਆ। ਰੂਹ ਆਜ਼ਾਦ ਹੋ ਗਈ ਹੈ। Hallelujah, hallelujah, hallelujah. ਜ਼ਿੰਦਾ ਪ੍ਰਭੂ ਯੀਸ਼ੂ ਮਸੀਹ ਦੇ ਸ਼ਕਤੀਸ਼ਾਲੀ ਨਾਮ ਦੇ ਵਿੱਚ, ਆਮੀਨ।